ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਪਿੰਡ ਬੁਰਜ ਨੱਥੂ ਕੇ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਇੱਕ ਸਾਹੀਵਾਲ ਦੇ ਵਿੱਚ ਕ੍ਰੋਸ ਬਰੀਡ ਵਹਿੜ ਤੁਹਾਨੂੰ ਦਿਖਾ ਰਹੇ ਹਾਂ। ਬੜੇ ਡਬਲ ਢਾਂਚੇ ਦੀ ਆ, ਫੁੱਲ ਵਜਨ weight, heavy body weight ਆ, ਤੀਜਾ ਸੂਆ ਸੂਣ ਵਾਲੀ ਆ। 7 ਕੁ ਦਿਨ ਦਾ ਸਮਾਂ ਹਜੇ ਤਾਂ ਬਾਕੀ ਆ ਸੂਣ ਦਾ। ਤੇ ਪਿਛਲੇ ਸੂਏ ਕੋਈ 18 ਲੀਟਰ ਦੀ ਮਿਲਕਿੰਗ ਇਹਨੇ ਕਰਵਾਈ ਆ। ਵੀਰ ਕੁਲਦੀਪ ਉਹਨਾਂ ਨੇ ਆਪਣੇ ਰਿਲੇਟਿਵ ਰਿਸ਼ਤੇਦਾਰੀ ਤੋਂ ਲਈ ਆ, ਠੀਕ ਆ ਜੀ, ਲਿਹਾਜੀ ਬੰਦਿਆਂ ਤੋਂ। ਸੋ ਉਹਨਾਂ ਅਕੋਰਡਿੰਗ ਦੱਸਿਆ ਗਿਆ ਵੀ ਤਕਰੀਬਨ ਕੋਈ 18 ਕੁ ਲੀਟਰ ਦੀ ਮਿਲਕਿੰਗ ਇਹਨੇ ਕਰਵਾਈ ਆ। ਤੇ ਵੀਰ ਕੁਲਦੀਪ, ਬਾਕੀ ਐਗਜ਼ੈਕਟ ਜਿਹੜਾ 7 ਕੁ ਦਿਨ ਹੀ ਬਾਕੀ ਇਹਦੇ?
ਹਾਂ ਹਾਂ, ਇੰਨਾ ਕੁ ਲਊਗੀ।
ਆ ਠੀਕ ਆ ਜੀ। ਸੋ ਪੂਰੇ ਡਬਲ ਢਾਂਚੇ ਦੀ, ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਲੰਬਾ ਦਿਖਾ ਰਹੇ ਆ।
ਹਾਂਜੀ,
ਸੋ ਫੁੱਲ ਹੈਵੀ ਬਾਡੀ weight ਆ। ਸੋ ਨਾਂ ਦੀ ਵਹਿੜ ਆ, ਬਾਕੀ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਪਲੀ ਪਲੀਤੀ ਕਰਮ ਵਾਲੀ ਮੱਝਾਂ ਵਾਂਗੂ ਆ।
ਸੰਸਾ ਹੈਗੀ ਮੱਝ ਆ ਤੇ ਮੱਝ ਰੱਖ ਲੈ ਤੇ ਇਹਨੂੰ ਰੱਖ ਲੈ, ਇੱਕ ਹੀ ਬਰਾਬਰ ਆ।
ਆ ਸੋ ਸੀਲ ਸਾਊ ਬੜੀ ਆ ਵੀਰ ਕੁਲਦੀਪ, ਇੱਕ ਵਾਰੀ ਮਾੜਾ ਹੱਥ ਹੁੱਥ ਲਾ ਕੇ ਵੀ ਦਿਖਾ ਦਿਓ ਜੀ।
ਲੈ ਮੈਂ ਜਾ ਭਾਵੇਂ ਉਹਦੀ ਇੱਦਾਂ
ਹਾਂ, ਲਓ ਜੀ, ਕਰੋ ਚੈੱਕ, ਠੀਕ ਆ।
ਗਾਂ ਜਾਂਦੀ ਭਾਵੇਂ ਥੱਲੇ ਦੀ ਲੰਘ ਜਾ, ਇਹ ਨਹੀਂ ਲੰਘਿਆ ਨਹੀਂ ਜਾਣਾ ਮੇਰੇ ਤੋਂ।
ਆਹੋ ਆਹੋ ਆ, ਨਹੀਂ ਨਹੀਂ, ਉਹ ਪੰਗਾ ਕਾਹਤੋਂ ਲੈਣਾ, ਬਾਕੀ ਦਾ ਆਂਦੀ ਕੁਛ ਨਹੀਂ ਕਰਮ ਵਾਲੀ।
ਆਹ ਨਾ ਨਾ, ਕੋਈ ਨਹੀਂ ਆਂਦੀ, ਜਿੱਥੇ ਮਰਜ਼ੀ ਹੋਣਾ ਗਲੀ 'ਚ ਛੱਡ ਕੇ ਭਾਵੇਂ ਚੋਲਾ।
ਆ ਇਹਦਾ ਮੁੱਲ ਕੁਲਦੀਪ ਐਂਡ ਲੈਣ ਦੇਣ 57।
ਹਾਂ, 57,000 ਰੁਪਇਆ।
ਲਓ ਵੀ ਡਿਮਾਂਡ ਦੀ ਭਾਵੇਂ 260 ਕੀਤੀ ਆ ਵੀਡੀਓ ਦੇ ਵਿੱਚ, ਸੋ 57,000 ਹਾਂ ਨਾ ਜਿਹੜਾ ਲੈਣ ਦੇਣ ਆ, ਠੀਕ ਆ। ਸੋ ਬਹੁਤ ਖੂਬਸੂਰਤ ਆ, ਠੰਡੀ ਧੀਰੀ ਆ, ਸੀਲ ਸਾਊ, ਥਣ ਥੁਣ ਬਹੁਤ ਵਧੀਆ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ। ਤੇ 18 ਲੀਟਰ ਵਾਲੀ ਜਿਹੜੀ ਇਹ ਵਹਿੜ ਆ, ਠੀਕ ਆ ਜੀ। ਸੋ ਢਾਂਚਾ ਬਹੁਤ ਸੋਹਣਾ। ਸੋ ਚਾਹਵਾਨ ਭਰਾ ਆਪਣੇ ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ।
ਸੰਧੂ ਸਾਹਿਬ, ਇਦਾਂ ਦੀ ਕੋਈ ਕੋਈ ਆਉਂਦੀ ਆ, 100 ਚ ਉਹਨੇ ਆਹ ਇੱਕ ਦੋ ਹੀ ਆਉਂਦੀਆਂ ਵਾ।
ਆਹ ਕੋਈ ਕੋਈ ਟਾਵਾਂ ਟਾਲਾ ਪੀਸ ਆਉਂਦਾ ਕਿਤੇ।
ਹਾਂ, ਕੋਈ ਕੋਈ ਆਉਂਦਾ ਹੀ ਆ, ਨਹੀਂ ਤੇ ਸਾਰੀਆਂ ਉਸ ਤਰ੍ਹਾਂ ਦੀਆਂ ਹੀ ਆਉਂਦੀਆਂ।
ਆ ਬਿਲਕੁਲ ਬਿਲਕੁਲ।